ਮਿੰਟੂ ਜੀ, ਆਪਾਂ ਹੁਣ ਮੌਜੂਦਾ ਸਰਕਾਰ ਵਾਲੇ ਪਾਸੇ ਨੂੰ ਚੱਲੀਏ, ਥੋੜ੍ਹਾ ਜਿਹਾ ਉਹਨਾਂ ਦੀ ਗੱਲਬਾਤ ਵੀ ਕਰ ਲਈਏ। ਇੱਧਰ ਸਿਕਿਉਰਿਟੀ ਵਾਲਾ ਮਸਲਾ ਤੇ ਦੇਖੋ ਕਿੰਨਾ ਵੱਡਾ ਬਣ ਗਿਆ। ਉਧਰ ਮੌਜੂਦਾ ਸੀਐਮ ਸਾਹਿਬ ਭਗਵੰਤ ਮਾਨ ਦੀ ਕਹਿੰਦੇ ਸਿਕਿਉਰਿਟੀ ਵਾਸਤੇ ਗੱਡੀਆਂ ਗੁੱਡੀਆਂ ਖਰੀਦੀਆਂ ਜਾ ਰਹੀਆਂ, ਚਾਲੀ ਕਰੋੜ ਦਾ ਕਹਿੰਦੇ ਬਜਟ ਹੈ ਬਸ ਸਾਰਾ।
ਸਿਕਿਉਰਿਟੀ ਤਾਂ ਦੇਖੋ, ਹੁਣ ਜੇ ਆਪਾਂ ਸੁਖਬੀਰ ਸਿੰਘ ਬਾਦਲ ਦੀ ਸਿਕਿਉਰਿਟੀ ਨਾਲ ਕੰਸਰਨ ਕਿ ਯਾਰ ਸਿਕਿਉਰਿਟੀ ਜ਼ਰੂਰੀ ਹੁੰਦੀ ਹੈ, ਸਿਕਿਉਰਿਟੀ 'ਚ ਜੇ ਕੋਈ ਚੂਕ ਹੋਰ ਹੋ ਜਾਂਦੀ, ਥੋੜ੍ਹੀ ਜਿਹੀ ਉਕਾਈ ਹੋ ਜਾਂਦੀ ਤੇ ਨੁਕਸਾਨ ਹੋ ਸਕਦਾ ਸੀਗਾ ਤੇ ਉਹਦਾ ਫਿਰ ਲਾਅ ਐਂਡ ਆਰਡਰ ਤੇ ਵੀ ਅਸਰ ਪੈ ਸਕਦਾ ਸੀਗਾ।
ਜੀ ਬਿਲਕੁਲ ਬਿਲਕੁਲ ਜੀ।
ਇੱਕ ਵੇਲੇ ਸਵੇਰੇ ਲੱਗ ਰਿਹਾ ਸੀਗਾ ਕਿ ਪੰਜਾਬ ਦਾ ਲਾਅ ਐਂਡ ਆਰਡਰ ਜਿਹੜਾ ਵਿਗੜ ਨਾ ਜਾਵੇ, ਕਿ ਲੋਕ ਖਾਸ ਤੌਰ ਤੇ ਅਕਾਲੀ ਜਿਹੜੇ ਉਹ ਸੜਕ ਤੇ ਨਾ ਆ ਜਾਣ।
ਹੂੰ ਹੂੰ
ਖੈਰ ਚਲੋ ਟਿਕ ਟਕਾ ਰਿਹਾ।
ਜੀ।
ਅੱਛੀ ਗੱਲ ਇਹ ਆ ਕਿ ਬਾਵਜੂਦ ਇਸ ਦੇ ਕਿ ਉਹ ਸਥਿਰ ਰਹੇ ਨੇ, ਉਹਨਾਂ ਨੇ ਸੇਵਾ ਵਗੈਰਾ ਕੀਤੀ, ਉਹ ਠੀਕ ਆ। ਸਿਕਿਉਰਿਟੀ ਮੈਂ ਦੇਖੋ ਮਾਨ ਸਾਹਿਬ ਦਾ ਆਲੋਚਕ ਹੋ ਸਕਦਾ। ਅੱਛਾ, ਆਹੀ ਗੱਲਾਂ ਹੁਣ ਜਿਹੜੀਆਂ ਇਹ ਮੰਨ ਰਹੇ ਨੇ, ਇਹਨਾਂ ਦੀ ਸਜ਼ਾ ਭੁਗਤ ਰਹੇ।
ਹੂੰ
ਅਸੀਂ ਇਹੀ ਗੱਲਾਂ ਮੈਂ ਤੁਹਾਨੂੰ ਅੱਗੇ ਕਿਹਾ ਨਾ, ਬਾਰਾਂ ਤੇਰਾਂ ਚੋਂ ਕਹਿਣੀਆਂ ਸਟਾਰਟ ਕੀਤੀਆਂ ਸੀ। ਜਿਉਂ ਛੇਹਰਟਾ ਕਾਂਡ ਹੋਇਆ, ਤੁਹਾਨੂੰ ਤਾਂ ਯਾਦ ਨਹੀਂ ਹੋਣਾ, ਜਿਉਂ ਤਰਨ ਤਾਰਨ ਕਾਂਡ ਹੋਇਆ, ਛੇਹਰਟਾ ਤਰਨ ਤਾਰਨ ਕਾਂਡ ਤੋਂ ਅਕਾਲੀ ਦਲ ਦਾ ਪਤਨ ਸਟਾਰਟ ਹੋਇਆ।
ਜੀ, ਹੂੰ
ਜੇ ਜਿਹੜੇ ਆਪਣੇ ਆਡੀਅੰਸ ਤੋਂ ਪੁਰਾਣੇ ਜਿਹੜੇ ਜਾਣੂ ਨੇ ਨਾ, ਤਾਂ ਇਹ ਤੁਹਾਨੂੰ ਦੱਸ ਦੇਣਗੇ, ਸਭ ਤੋਂ ਪਹਿਲਾ ਕਾਂਡ ਹੋਇਆ ਸੀ ਛੇਹਰਟਾ ਕਾਂਡ, ਠੀਕ ਹੈ ਜੀ।
ਹੂੰ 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 ਜੀ ਹੂੰ
ਫਿਰ ਉਸ ਤੋਂ ਬਾਅਦ ਹੋਇਆ ਸੀ ਤਰਨ ਤਾਰਨ ਬਾਈਪਾਸ ਤੇ ਕਾਂਡ, ਠੀਕ ਹੈ, ਦਲਿਤ ਲੜਕੀ ਦੀ ਕੁੱਟਮਾਰ।
ਜੀ,
ਉਸ ਤੋਂ ਪਹਿਲਾਂ ਜਿਹੜਾ ਛੇਹਰਟਾ ਦੇ ਵਿੱਚ ਇਹਨਾਂ ਦੇ ਇੱਕ ਯੂਥ ਦੇ ਆਗੂ ਨੇ ਥਾਣੇਦਾਰ ਮਾਰਿਆ ਸੀਗਾ ਚਿੱਟੇ ਦੇ ਨਹੀਂ, ਉੱਥੋਂ ਮਤਲਬ ਕਿ ਕਹਿ ਲਓ ਕਿ ਸਭ ਕੁਝ ਹੋਇਆ ਤੇ ਅਸੀਂ ਉਹ ਉਹਨਾਂ ਸਮਿਆਂ ਤੋਂ ਬੋਲਣਾ ਸਟਾਰਟ ਕੀਤਾ।
ਹੂੰ ਜੀ,
ਉਦੋਂ ਵੀ ਬਹੁਤ ਸਾਰੇ ਲੋਕ ਆਹੀ ਚੀਜ਼ਾਂ ਕਮੈਂਟ ਦੇ ਰੂਪ 'ਚ ਜਾਂ ਟਰੋਲਿੰਗ ਦੇ ਰੂਪ 'ਚ ਕਰਦੇ ਸਨ।
ਹੂੰ ਹੂੰ ਜੀ
ਤਾਂ ਫਿਰ ਹਸ਼ਰ ਦੇਖੋ ਤੁਸੀਂ, ਆਹੀ ਗੱਲਾਂ ਅਸੀਂ ਠੀਕ ਹੈ ਮਾਨ ਸਾਹਿਬ ਹੋਰਾਂ ਨੂੰ ਵੀ ਚੇਤਾਉਂਦੇ ਆ ਗਾਏ ਬਗਾਏ ਕਿ ਬਈ ਆਪਣੇ ਆਪ ਨੂੰ ਸੰਭਾਲੋ, ਤੁਹਾਡੀ ਪੋਲਿਟਿਕਸ ਵਾਸਤੇ ਵੀ ਭਲਾ, ਸਾਡੇ ਪੰਜਾਬੀਆਂ ਵਾਸਤੇ ਵੀ ਭਲਾ, ਅੱਛੇ ਕੰਮ ਕਰੋ।
ਹੂੰ ਬਿਲਕੁਲ ਜੀ,
ਸਿਕਿਉਰਿਟੀ ਦੇ ਮਾਮਲੇ 'ਚ ਮੈਂ ਕਹੂੰਗਾ ਕਿ ਦੇਖੋ ਇਹ ਸਰਹੱਦੀ ਰਾਜ ਹੈ, ਇੱਥੇ ਏਜੰਸੀਆਂ ਜਾਂ ਡੀਪ ਸਟੇਟ ਉਹਨਾਂ ਦੀ ਲੜਾਈ ਚੱਲਦੀ ਰਹਿੰਦੀ ਹੈ ਅੰਦਰੂਨੀ, ਉਹ ਦੁਨੀਆ ਅੰਦਰੂਨੀ ਦੁਨੀਆ ਹੈ।
ਬਿਲਕੁਲ, ਹੂੰ ਹੂੰ ਜੀ ਜੀ ਜੀ
ਇੱਥੇ ਆਪਾਂ ਆਪਦੇ ਸੀਐਮ ਨੂੰ ਖੁੱਲ੍ਹਾ ਨਹੀਂ ਛੱਡ ਸਕਦੇ।
ਹੂੰ
ਇਹ ਗੱਲ ਮਾਨ ਸਾਹਿਬ ਨੂੰ ਪਹਿਲਾਂ ਸੋਚ ਲੈਣੀ ਚਾਹੀਦੀ ਸੀ ਜਦੋਂ ਉਹ ਕਹਿੰਦੇ ਸੀ ਕਿ ਮੁੱਖ ਮੰਤਰੀ ਲਾਈਨ 'ਚ ਲੱਗ ਕੇ ਸਿਲੰਡਰ ਕਿਉਂ ਨਹੀਂ ਲੈ ਸਕਦਾ। ਇਹ ਤਾਂ ਉਹਨਾਂ ਨੂੰ, ਕਿਉਂਕਿ ਉਹਨਾਂ ਦੀ ਫਿਰ ਦੂਰ ਅੰਦੇਸ਼ਤਾ ਇੰਨੀ ਕੁ ਆ ਜਾਂ ਦੂਰਗਾਮੀ ਮਤਲਬ ਕਿ ਉਹਨਾਂ ਦੀ ਸੋਚ ਇੰਨੀ ਕੁ ਆ।
ਬਿਲਕੁਲ ਜੀ ਜੀ ਹੂੰ
ਦੂਜੀ ਚੀਜ਼ ਕਿ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਨਾ, ਇਹ ਕਹਿੰਦੇ ਸੀ ਕਿ ਮੁਰਗੀ ਖਾਨਾ ਖੋਲ੍ਹ ਲਓ, ਤੁਹਾਨੂੰ ਸਿਕਿਉਰਿਟੀ ਚਾਹੀਦੀ ਹੈ ਤਾਂ ਫਲਾਂ ਢਮਕਾ।
ਬਿਲਕੁਲ
ਅੱਜ ਸਰ ਸਿਕਿਉਰਿਟੀ ਇੰਨੀ ਜ਼ਰੂਰੀ ਆ ਕਿ ਲੈਂਡ ਕਰੂਜ਼ਰਾਂ ਇੱਕ ਨਹੀਂ ਚੌਦਾਂ ਚਾਹੀਦੀਆਂ ਨੇ।
ਹੂੰ ਜੀ
ਚਾਲੀ ਕਰੋੜ ਬਜਟ ਹੋਮ ਮਿਨਿਸਟਰੀ ਨੇ ਫਾਈਲ ਬਣਾਈ ਆ, ਉਹਦੇ ਵਿੱਚ ਇੱਕ ਕਾਰਨ ਆ ਕਿ ਅੱਠ ਸਾਲ ਜਦੋਂ ਇਹ ਚੱਲ ਜਾਂਦੀਆਂ ਨੇ ਤਾਂ ਉਦੋਂ ਬਾਅਦ ਇਹ ਬਦਲਣੀਆਂ ਪ੍ਰੋਟੋਕਾਲ ਦੇ ਮੁਤਾਬਕ ਜ਼ਰੂਰੀ ਨੇ।
ਜੀ ਹੂੰ
ਹੁਣ ਇਹ ਵੀ ਇੱਕ ਪੰਗਾ, ਉਹ ਮੈਂ ਇੱਕ ਕਹਾਣੀ ਆਪਦੇ ਮਿੱਤਰ ਤੋਂ ਸੁਣੀ ਸੀ, ਕਹਿੰਦੇ ਦਿਮਾਗਾਂ ਦੀ ਸੇਲ ਲੱਗੀ ਤੇ ਉਹ ਆਹ ਕਹਿੰਦੇ ਜੀ ਸੌ ਦਾ, ਡੇਢ ਸੌ ਦਾ, ਢਾਈ ਸੌ ਦਾ, ਤੇ ਵੱਖ-ਵੱਖ ਭਾਈਚਾਰਿਆਂ ਨੂੰ ਕਹਿ ਲਓ ਕਿ ਰਿਪਰੈਜ਼ੈਂਟ ਕਰ ਰਹੇ ਸਨ ਦਿਮਾਗ।
ਜੀ। ਹੂੰ। ਹੂੰ।
ਤੇ ਉਹ ਕਹਿੰਦਾ ਕਹਿੰਦਾ ਵੀ ਯਾਰ ਆਹ, ਉਹਨੇ ਆਖਿਆ ਵੀ ਇਹ ਬਹੁਤ ਜ਼ਿਆਦਾ ਲੱਗਿਆ, ਇਹ ਤਾਂ ਆਪਾਂ ਦਿੰਦੇ ਵੀ ਸੌ ਦਾ।
ਜੀ।
ਦੂਜਾ ਨੇ ਇਹ ਥੋੜ੍ਹਾ ਜਿਹਾ ਦਰਮਿਆਨਾ ਜਿਹਾ ਡੇਢ ਸੌ।
ਹੂੰ।
ਦੂਜਾ ਨੇ ਕਿਹਾ ਇਸ ਭਾਈਚਾਰੇ ਦੇ ਤੇ ਬਿਲਕੁਲ ਅਣਲੱਗ ਹੀ ਪਿਆ ਵੀਰੇ, ਇਹ ਢਾਈ ਢਾਈ ਸੌ ਦਾ ਤਾਂ ਹੈ ਤੇ ਦਿਮਾਗ ਨੇ ਦਿੰਦੇ।
ਹੂੰ। ਜੀ, ਬਿਲਕੁਲ।
ਤਾਂ ਕਹਿਣ ਦਾ ਮਤਲਬ ਹੈ ਕਿ ਹੁਣ ਇਹ ਜਿਹੜੀਆਂ ਗੱਡੀਆਂ ਆਈਆਂ ਨੇ ਅੱਠ ਸਾਲ ਪਹਿਲਾਂ ਆਈਆਂ, ਅੱਠ ਸਾਲ ਪਹਿਲਾਂ ਆਈਆਂ ਕਿ ਚੱਲੀਆਂ ਕਿੰਨੀਆਂ ਕੋਈ ਹੋਣਗੀਆਂ, ਕਿਉਂਕਿ ਕੱਲ੍ਹ ਹੀ ਗਏ ਤੇ ਆ ਗਏ ਅਮਰਿੰਦਰ ਸਿੰਘ, ਉਹ ਤੇ ਬਾਹਰ ਹੀ ਨਹੀਂ ਨਿਕਲੇ ਕਦੇ।
ਹੂੰ। ਹੂੰ।
ਉਹ ਗਏ ਤੇ ਚੰਨੀ ਸਾਹਿਬ ਜ਼ਰੂਰ ਮਹੀਨਾ ਡੇਢ ਮਹੀਨਾ ਭੱਜੇ ਜ਼ਰੂਰ, ਮੁੜ ਕੇ ਉਹ ਟਿਕ ਟਕਾ ਕੇ ਬਹਿ ਗਏ।
ਜੀ ਜੀ ਬਿਲਕੁਲ, ਭੱਜੇ ਜ਼ਰੂਰ, ਬਿਲਕੁਲ।
ਤੇ ਇਹ ਮਾਨ ਸਾਹਿਬ ਵੀ ਕੋਈ ਜ਼ਿਆਦਾ ਇਹਨਾਂ ਭੱਜਾ ਦੁੜਕੀ ਨਹੀਂ ਕੀਤੀ, ਇਹ ਜ਼ਿਆਦਾ ਮਤਲਬ ਕਿ ਹਵਾ ਹਵਾਈ ਹਵਾ ਹਵਾਈ ਵਾਲਾ ਕੰਮ ਜ਼ਿਆਦਾ ਰਹਿੰਦਾ ਇਹਨਾਂ ਦਾ। ਤਾਂ ਖੈਰ, ਪਰ ਉਹ ਪ੍ਰੋਟੋਕਾਲ ਦੇ ਮੁਤਾਬਕ ਜ਼ਰੂਰੀ ਹੋ ਜਾਂਦਾ।
ਸ਼ਾਬਦਿਕ ਤੌਰ ਤੇ ਜ਼ਿਆਦਾ ਭੱਜੇ। ਜੀ।
ਪਰ ਆਮ ਵਾਲੀ ਕੋਈ ਗੱਲ ਨਹੀਂ ਵੀਰੇ, ਆਮ ਵਾਲੀ ਜੇ ਤੁਸੀਂ ਗੱਲ ਆਖੋਗੇ ਨਾ ਤਾਂ ਤੁਸੀਂ ਤੁਸੀਂ ਤਾਂ ਸਗੋਂ ਕਾਫਲੇ 'ਚ ਗੱਡੀਆਂ ਵਧਾਈਆਂ, ਸਿਕਿਉਰਿਟੀ 'ਚ ਤੁਹਾਡੀ ਨਫਰੀ ਜਿਹੜਾ ਵਧੇਰੇ ਆ ਜਾਂਦਾ।
ਹੂੰ। ਹੂੰ। ਵਧੇਰੇ ਹੋਈ ਹੈ, ਬਿਲਕੁਲ ਬਿਲਕੁਲ।
ਤਾਂ ਪਰ ਉਹ ਸਿਕਿਉਰਿਟੀ ਨਾਲ ਜੁੜਿਆ ਮਸਲਾ, ਅਸੀਂ ਉਹਦੇ ਤੇ ਕੋਈ ਇਹ ਨਹੀਂ ਕਹਿ ਸਕਦੇ ਕਿ ਇੱਦਾਂ ਨਾ ਕਰੋ ਉੱਦਾਂ ਨਾ ਕਰੋ। ਪਰ ਗੱਡੀਆਂ ਹੁਣ ਇੰਨੀਆਂ ਠੀਕ ਆ, ਦੋ ਚਾਰ ਲੈਂਡ ਕਰੂਜ਼ਰ ਰੱਖ ਲਓ ਯਾਰ, ਪਰ ਇੱਥੇ ਕੀ ਕਰੀਏ, ਇੱਥੇ ਤਾਂ ਮੈਡਮ ਭਜਾਈ ਫਿਰਦੀ ਸੀ, ਉਹ ਕਿਹੜੀ ਰੇਂਜ ਰੋਵਰ ਹੁੰਦੀ ਕਿਹੜੀ ਹੁੰਦੀ, ਮੈਂ ਇੱਕ ਕਾਫਲਾ ਦੇਖਿਆ ਸੀ ਉਹਨਾਂ ਦਾ, ਚੱਲੀ ਆਉਂਦਾ ਕੰਮ।
ਹੂੰ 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 ਬਿਲਕੁਲ। ਹੂੰ। ਜੀ ਜੀ ਜੀ। ਚੱਲੀ ਜਾਂਦਾ, ਸਭ ਕੁਝ ਚੱਲਦਾ ਇੱਥੇ। ਸਿਮਰਨਜੀਤ ਕੁਲਰੀਆ ਸਾਹਿਬ, ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲ ਹੀ ਗਿਆ ਹੋਣਾ, ਮੈਨੂੰ ਕਮੈਂਟ ਪੜ੍ਹਨ ਦੀ ਜ਼ਰੂਰਤ ਵੀ ਨਹੀਂ ਪਈ। ਮਿੱਤਰ ਸਾਹਿਬ ਕਾਹਲੋਂ ਜੀ ਕਹਿ ਰਹੇ ਨੇ ਕਿ ਚੰਨੀ ਸਾਹਿਬ ਤਾਂ ਹੈਲੀਕਾਪਟਰ ਚੋਂ ਨਹੀਂ ਉਤਰੇ। ਬਿਲਕੁਲ, ਇਹ ਤੇ ਫਿਰ ਜਿਹਦਾ ਜਿਵੇਂ ਮੌਕਾ ਲੱਗਿਆ ਕਿਸੇ ਨੇ ਛੱਡਿਆ ਨਹੀਂ।
ਹਾਂਜੀ, ਉਹੀ ਹੈ ਨਾ ਕਿ ਹੁਣ ਜਿਹੜਾ ਵੀ ਮੁੱਖ ਮੰਤਰੀ ਆਉਂਦਾ ਹੈ ਤਾਂ ਮਤਲਬ ਉਹ ਬਸ ਉਹਨੂੰ ਇਲਮ ਹੋ ਜਾਂਦਾ ਕਿ ਮੈਂ ਖੁੱਲ੍ਹੇ ਰੂਪ 'ਚ ਨਹੀਂ ਜਾ ਸਕਦਾ।
ਹੂੰ। ਹੂੰ।
ਪਰ ਜਦੋਂ ਆਪੋਜੀਸ਼ਨ 'ਚ ਹੁੰਦਾ ਹੈ ਜਾਂ ਜਦੋਂ ਮਤਲਬ ਕਿ ਉਹ ਨਾ ਐਵੇਂ ਜੋਸ਼ 'ਚ ਆਇਆ ਹੁੰਦਾ ਮਾਨ ਸਾਹਿਬ ਵਾਂਗੂ ਦੋ ਹਜ਼ਾਰ ਦਸ ਬਾਰਾਂ ਵਾਲਾ ਤੇਰਾਂ ਵਾਲਾ ਮਾਨ ਸਾਹਿਬ, ਤਾਂ ਮਤਲਬ ਕਿ ਉਦੋਂ ਬਹੁਤ ਕੁਝ ਕਹੀ ਜਾਂਦਾ, ਬਹੁਤ ਕੁਝ ਕਹਿੰਦਾ।
ਹੂੰ। ਜੀ ਜੀ। ਹੂੰ।
ਪਰ ਇਹ ਜ਼ਰੂਰੀ ਵੀ ਹੈ। ਤੇ ਦੂਜੀ ਗੱਲ ਇਹ ਹੈ ਕਿ ਤਾਮ ਚਾਮ ਲੈਂਡ ਕਰੂਜ਼ਰ ਕੋਈ ਦੋ ਲੈਂਡ ਕਰੂਜ਼ਰ ਰੱਖ ਲਓ ਯਾਰ, ਤਾਂ ਉਹਨਾਂ ਨੂੰ ਬੁਲੇਟ ਪ੍ਰੂਫ ਕਰਾ ਲਓ, ਹੋਰ ਕੀ, ਬੰਬ ਪ੍ਰੂਫ ਕਰਾ ਲਓ, ਹੋਰ ਕੀ ਆ ਹੁਣ, ਨਿਊਕਲੀਅਰ ਪ੍ਰੂਫ ਕਰਾ ਲਓ, ਹੋਰ ਕੀ ਹੈ ਜੇ ਜ਼ਿਆਦਾ ਡਰ ਲੱਗਦਾ ਤੇ।
ਤਾਮ ਚਾਮ ਵੀ ਹੈ, ਬਿਲਕੁਲ। ਬਾਕੀ ਭਾਈ ਪੰਜਾਬ ਦੀ ਆਰਥਿਕਤਾ ਦੇ ਹਿਸਾਬ ਨਾਲ ਵੀ ਮਾੜਾ ਸੋਚੋ। ਹੂੰ ਹੂੰ ਹੂੰ। ਜੀ ਜੀ ਜੀ।
ਪਰ ਜਿੰਨਾ ਕੁ ਘੱਟ ਕੀਤਾ ਜਾ ਸਕਦਾ ਕਰ ਲਓ।
ਹੂੰ, ਕੁਛ ਮਾੜਾ ਮੋਟਾ ਪੰਜਾਬ ਵਾਲੇ ਪਾਸੇ ਨੂੰ, ਉਹਦੀ ਆਰਥਿਕ ਹਾਲਤ ਵੀ ਮਾੜੀ ਹੈ, ਕਿਸੇ ਹੋਰ ਪਾਸੇ ਹੀ।